ਜਲੰਧਰ ਦੇ ਗਾਜ਼ੀਗੁੱਲਾ ਦੇ ਵਿੱਚ ਸਥਿਤ ਲక్ష్ਮੀ ਪੈਲਸ ਦੇ ਨੇੜੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਘਟਨਾ ਨਿਊ ਗੋਪਾਲ ਨਗਰ ਦੇ ਚੱਪਲਾਂ ਦੇ ਵਪਾਰੀ ਅਸ਼ੋਕ ਕੁਮਾਰ ਦੇ ਘਰ ਦੀਵਾ ਜਗਾਉਂਦੇ ਸਮੇਂ ਵਾਪਰੀ। ਦੱਸਿਆ ਜਾ ਰਿਹਾ ਹੈ ਕਿ ਘਰ ਦੀ ਔਰਤ ਨੇ ਮੰਦਿਰ ਦੇ ਵਿੱਚ ਦੀਵਾ ਜਗਾਇਆ ਸੀ ਅਤੇ ਜਿਸ ਤੋਂ ਬਾਅਦ ਉਹ ਕਿਸੇ ਕੰਮ ਦੇ ਲਈ ਬਾਜ਼ਾਰ ਚਲੀ ਗਈ ਅਤੇ ਇਸੇ ਦੌਰਾਨ ਦੀਵੇ ਦੇ ਕਰਕੇ ਕੱਪੜਿਆਂ ਨੂੰ ਅੱਗ ਲੱਗ ਗਈ ਤੇ ਹੌਲੀ-ਹੌਲੀ ਅੱਗ ਨੇ ਸਾਰੇ ਘਰ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਅੱਗ ਬੁਝਾਊ ਵਿਭਾਗ ਨੂੰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੰਜ ਗੱਡੀਆਂ ਅੱਗ ਤੇ ਕਾਬੂ ਪਾਉਣ ਦੇ ਲਈ ਪਹੁੰਚੀਆਂ। ਮਿਲੀ ਜਾਣਕਾਰੀ ਦੇ ਅਨੁਸਾਰ ਅੱਗ ਬੁਝਾਊ ਵਿਭਾਗ ਦੇ ਤਿੰਨ ਕਰਮਚਾਰੀ ਵੀ ਜ਼ਖਮੀ ਹੋ ਗਏ। ਜ਼ਖਮੀਆਂ ਦੀ ਪਛਾਣ ਮਨਿੰਦਰ ਕੁਮਾਰ ਜੱਸੀ, ਅਬੀਗਿਲ ਅਤੇ ਰਵਿੰਦਰ ਵਜੋਂ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਭਾਈ, ਦੱਸ ਦਿਓ ਜਿਹੜਾ ਅੱਜ ਗੋਪਾਲ ਨਗਰ ਦੇ ਵਿੱਚ ਹੋਇਆ ਮਾਮਲਾ।
ਮਾਮਲਾ ਅੰਦਰ ਆਪਣੇ ਨਿਊ ਗੋਪਾਲ ਨਗਰ ਦੇ ਵਿੱਚ ਘਰ ਹੈਗਾ ਅਸ਼ੋਕ ਜੀ ਦਾ, ਉੱਥੇ ਅੱਜ ਅੱਗ ਲੱਗੀ ਹੈ। ਹਾਦਸਾ ਹੋਇਆ ਜਿਹੜਾ, ਇਹ ਹਾਦਸਾ ਹੋਇਆ ਜਿੱਦਾਂ ਨਾ ਉੱਥੇ ਇਹਨਾਂ ਨੇ ਅੰਦਰ ਘਰ ਦੇ ਵਿੱਚ ਜੋਤ ਜਗਾਈ ਸੀਗੀ। ਇਹ ਜਿਹੜਾ ਹਾਦਸਾ ਜੋਤ ਜਗਾਉਣ ਤੋਂ ਹੋਇਆ ਵਾ। ਔਰ ਭੈਣ ਜੀ ਦੀ ਅੰਦਰ ਹੀ ਸੀਗੇ ਪਹਿਲੇ, ਉਹ ਕਿਚਨ 'ਚ ਆਏ ਆ ਜੋਤ ਜਗਾ ਕੇ, ਤੇ ਮੈਨੂੰ ਹੁਣ ਪਤਾ ਲੱਗਾ ਸਾਰੀ ਗੱਲ ਦਾ ਕੰਪਲੀਟ। ਹੁਣ ਭੈਣ ਜੀ ਦੀ ਹੁਣ ਇਹ ਥੋੜ੍ਹਾ ਜਿਹਾ ਵਿਚਾਰੇ ਪਹਿਲੇ ਬਹੁਤ ਜ਼ਿਆਦਾ ਰੋ ਰਹੇ ਸੀਗੇ, ਤੇ ਹੁਣ ਭੈਣ ਜੀ ਨਾਲ ਮਿਲ ਕੇ ਆਇਆ ਤੇ ਉਹਨਾਂ ਨੇ ਗੱਲ ਦੱਸੀ ਆ। ਉਹ ਕਹਿੰਦੇ ਮੈਂ ਜੋਤ ਜਗਾ ਕੇ ਆਈ ਆ ਤੇ ਕਿਚਨ ਦੇ ਵਿੱਚ ਕਿ ਮੈਂ ਚਲੋ ਦੋ ਫੁਲਕੇ ਲਾ ਲਵਾਂ, ਫਿਰ ਉਹ ਉੱਪਰ ਗਏ ਆ ਜੋਤ ਜਗਾਉਣ ਲਈ, ਤੇ ਇੰਨੇ ਵਿੱਚ ਹੀ ਮਤਲਬ ਉਹ ਜਦੋਂ ਤੱਕ ਨੀਚੇ ਆਏ ਸੀ ਉਦੋਂ ਤੱਕ ਉਹਨਾਂ ਨੇ ਦੱਸਿਆ ਹੁਣ ਕਿ ਕੱਪੜਿਆਂ ਨੂੰ ਅੱਗ ਲੱਗੀ ਸੀਗੀ ਬਹੁਤ ਬੁਰੀ ਤਰ੍ਹਾਂ, ਤੇ ਸਮਝ ਹੀ ਨਹੀਂ ਆਈ ਇੱਕਦਮ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਗਿਆ।
ਭਾਜੀ, ਕਿੰਨੇ ਕੁ ਵਜੇ ਤੁਹਾਨੂੰ ਇਨਫੋਰਮੇਸ਼ਨ ਆਈ?
ਕੋਈ ਜਾਨੀ ਮਾਲੀ
ਮੈਨੂੰ ਤਕਰੀਬਨ 7:30 ਵਜੇ ਪਤਾ ਲੱਗਾ ਜੀ, ਪਰ ਉਦੋਂ 5-10 ਮਿੰਟ ਹੀ ਹੋਏ ਸੀਗੇ ਜੇ ਅੱਗ ਲੱਗੀ ਨੂੰ। ਪਰ ਜਦੋਂ ਤੱਕ ਮੈਂ ਆਇਆ, ਆ ਕੇ ਦੇਖਿਆ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ, ਬਹੁਤ ਜ਼ਿਆਦਾ। ਔਰ ਸਾਨੂੰ ਇਹ ਡਰ ਸੀਗਾ ਕਿ ਆਸ-ਪਾਸ ਜਿਹੜੇ ਰਾਈਟ ਲੈਫਟ ਵੀ ਘਰ ਹੈਗੇ ਆ, ਪਿੱਛੇ ਵੀ ਘਰ ਹੈ, ਪਰਿਵਾਰ ਹੀ ਰਹਿੰਦੇ ਸਾਰੇ ਆਪਣੇ, ਤੇ ਸਾਨੂੰ ਸੀਗਾ ਕਿਤੇ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਚਲੋ ਪਰਮਾਤਮਾ ਦਾ ਬਹੁਤ ਸ਼ੁਕਰ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਸਭ ਠੀਕ ਠਾਕ।
ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਬਿਲਕੁਲ ਨਹੀਂ, ਕਿਸੇ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵਿਚਾਰਿਆਂ ਦਾ ਸਾਰਾ ਜਿਹੜਾ ਅੰਦਰ ਘਰ ਸੀਗਾ, ਜਿਹੜਾ ਬਹੁਤ ਵੱਡਾ ਹਾਲ ਕਮਰਾ, ਮੈਂ ਹੁਣ ਅੰਦਰ ਦੇਖ ਕੇ ਆਇਆ ਵਾ, ਬਹੁਤ ਵੱਡਾ ਹਾਲ ਕਮਰਾ ਸੀਗਾ ਤੇ ਉਹ ਸਾਰਾ ਸੜ ਕੇ ਸੁਆਹ ਹੋ ਗਿਆ, ਕੁਛ ਵੀ ਨਹੀਂ ਬਚਿਆ। ਬਾਹਰ ਲੋਬੀ ਦੇ ਵਿੱਚ ਹੀ ਸਾਰਾ ਸਮਾਨ ਉਹਨਾਂ ਦਾ।
ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ?
ਫਾਇਰ ਬ੍ਰਿਗੇਡ ਦੀਆਂ
ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ?
ਹਾਂ, ਪੁਲਿਸ ਇਨਫੋਰਮੇਸ਼ਨ ਹੋ ਗਈ ਸੀ। ਮੈਂ SHO ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਉਸੇ ਟਾਈਮ ਸਾਰੇ ਪੁਲਿਸ ਵਾਲੇ ਇੱਥੇ ਮੁਲਾਜ਼ਮ ਭੇਜ ਦਿੱਤੇ।
ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਇੱਥੇ ਮੌਕੇ ਤੇ ਪਹੁੰਚ?
ਫਾਇਰ ਬ੍ਰਿਗੇਡ ਦੀ ਕਾਫੀ ਗੱਡੀਆਂ ਲੱਗੀਆਂ ਔਰ ਮੁਲਾਜ਼ਮਾਂ ਦੇ ਬਹੁਤ ਮੁਸ਼ੱਕਤ ਦੇ ਨਾਲ ਅੱਗ ਬੁਝਾਈ। ਔਰ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਫਾਇਰ ਬ੍ਰਿਗੇਡ ਵਾਲੇ ਆ, ਉਹਨਾਂ ਦੇ ਲੜਕੇ ਅੰਦਰ ਅੱਗ ਬੁਝਾ ਰਹੇ ਸੀ ਔਰ ਇੱਕ ਲੜਕਾ ਬਕਾਇਦਾ ਬਾਹਰੋਂ ਬਾਲਟੀਆਂ ਭਰਵਾ ਭਰਵਾ ਕੇ ਉਹਦੇ ਉੱਪਰ ਪਾ ਰਿਹਾ ਸੀਗਾ, ਇੰਨੀ ਜ਼ਿਆਦਾ ਹੀਟ ਸੀ। ਔਰ ਮੈਂ ਐਪਰੀਸ਼ੀਏਟ ਕਰਦਾ ਵਾਂ ਕਿ ਇਹਨਾਂ ਮੁੰਡਿਆਂ ਨੂੰ, ਜਿਹੜੇ ਯੰਗ ਮੁੰਡੇ ਜਿਹੜੀ ਲੋਕਾਂ ਦੀ ਇੱਦਾਂ ਹੈਲਪ ਕਰ ਰਹੇ ਆ, ਪਰਿਵਾਰਾਂ ਦੀ ਹੈਲਪ ਕਰ ਰਹੇ ਆ। ਸੋ ਇਹਨਾਂ ਨੇ ਆਪਣੀ ਜਾਨ ਤੇ ਖੇਲ ਕੇ ਅੱਗ ਤੇ ਕਾਬੂ ਪਾਇਆ ਕਿ ਸਾਡੇ ਜਿਹੜਾ ਆਸ-ਪਾਸ ਦਾ ਨੁਕਸਾਨ ਹੋਣ ਤੋਂ ਬਚੇ।
ਭਾਈ, ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਬਹੁਤ ਸਾਰਾ, ਕਾਫੀ ਨੁਕਸਾਨ ਅੰਦਰ ਘਰ ਦਾ ਤਕਰੀਬਨ ਸਾਰਾ ਹੀ ਜਿਹੜਾ ਗਰਾਊਂਡ ਫਲੋਰ ਤਾਂ ਸਾਰਾ ਖਤਮ ਹੀ ਹੋ ਗਿਆ, ਕੁਛ ਬਚੇ।
ਮੇਰਾ ਜੀ ਫਾਇਰਮੈਨ ਰਵਿੰਦਰ ਸਿੰਘ।
ਇਹ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਗੋਪਾਲ ਨਗਰ ਦੀ, ਭਾਈ ਦੱਸ ਦਿਓ ਮਾੜਾ ਜਿਹਾ।
ਨਹੀਂ, ਸਾਨੂੰ ਮੇਨ ਹੈੱਡਕੁਆਟਰ ਇਤਲਾਹ ਮਿਲੀ, ਗਾਜੀਪੁਰਾ ਗਰਾਊਂਡ ਲਕਸ਼ਮੀ ਪੈਲਸ ਦੇ ਕੋਲ ਗਲੀ 'ਚ ਅੱਗ ਲੱਗੀ ਹੋਈ ਹੈ।
ਭਾਜੀ, ਕਿੰਨੇ ਕੁ ਦਾ ਟਾਈਮ ਹੀ ਤੋਂ ਅੱਗ ਲੱਗੀ?
ਟਾਈਮਿੰਗ ਦਾ ਸਰ ਕਿੰਨੇ ਵਜੇ ਦਾ ਹੋਣਾ? 7:30, 7:30, 7 ਕੁ ਵਜੇ ਦਾ ਕਰੀਬ ਮੇਰੇ ਹਿਸਾਬ ਨਾਲ ਹੈਗਾ ਟਾਈਮ।
ਕਿੰਨੀਆਂ ਗੱਡੀਆਂ ਭਾਜੀ ਮੌਕੇ ਤੇ ਲੱਗ ਗਈਆਂ?
ਮੌਕੇ 'ਤੇ ਸਰ ਆਪਣੀ ਚਾਰ ਗੱਡੀਆਂ ਲੱਗੀਆਂ ਜੀ।
ਕੋਈ ਕੈਮੀਕਲ ਵੀ ਤੁਸੀਂ ਪਾਇਆ?
ਹਾਂਜੀ, ਫੋਮ ਵਿੱਚ ਪਾਈ ਜੀ।
ਤੇ ਭਾਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਸਰ ਉਹਨਾਂ ਦਾ ਤਾਂ ਨਹੀਂ ਆਇਆ, ਸਾਡੇ ਬੰਦੇ ਜ਼ਖਮੀ ਹੋਏ ਵਿੱਚ ਦੋ ਤਿੰਨ ਹੋਏ ਮਤਲਬ।
ਇਹ ਭਾਜੀ ਕੀ ਕਾਰਨ ਹੈ ਜਿਹੜਾ ਮਤਲਬ ਕਿ ਜਦੋਂ ਵੀ ਤੁਸੀਂ ਕਿਤੇ ਅੱਗ ਬੁਝਾਉਣ ਜਾਂਦੇ ਹੋ, ਕੋਈ ਸਮਾਨ ਤੁਹਾਨੂੰ ਪੂਰਾ ਨਹੀਂ ਪ੍ਰੋਪਰ ਪ੍ਰੋਵਾਈਡ ਹੋ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹੂੰ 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 ਸਰ ਇਹ ਤਾਂ ਹੁਣ ਮੌਕੇ ਦੇ ਹਿਸਾਬ ਨਾਲ ਹੀ ਹੈ, ਜਿੱਦਾਂ ਦੀ ਮਤਲਬ ਅੱਗ ਜਾ ਕੇ ਦੇਖਦੇ ਹਾਂ, ਜਿੱਦਾਂ ਕਈ ਜਗ੍ਹਾ 'ਤੇ ਅੰਦਰ ਵੜ ਨਹੀਂ ਹੁੰਦਾ ਮਤਲਬ, ਅਤੇ ਬੜੀ ਮੁਸ਼ਕਲ ਦੇ ਨਾਲ ਅਸੀਂ ਘਰ ਦੇ ਵਿੱਚ ਵੜੇ ਹਾਂ, ਐਂਟਰੀ ਕੀਤੀ ਹੈ। ਅੰਦਰ ਵੜ ਕੇ ਅਸੀਂ ਫੋਮ ਮਾਰੀ, ਫੋਮ ਦੇ ਨਾਲ ਕੰਟਰੋਲ ਕੀਤੀ ਅੱਗ।
ਸਰ।
ਸਰ, ਅੱਗ ਲੱਗਣ ਦਾ ਕਾਰਨ ਪਤਾ ਕੀ ਸੀ?
ਸ਼ੋਰਟ ਸਰਕਟ ਕਹਿੰਦੇ ਜੀ।
ਠੀਕ ਹੈ।
ਸਾਡੀਆਂ ਤਾਂ ਚਾਰ ਮੌਕੇ 'ਤੇ ਲੱਗ ਗਈਆਂ ਗੱਡੀਆਂ ਜੀ।
ਤੇ ਟੋਟਲ ਅੱਠ ਗੱਡੀਆਂ ਆਈਆਂ ਜੀ।
ਹਾਂਜੀ,
ਟੋਟਲ ਅੱਠ ਗੱਡੀਆਂ ਆਈਆਂ।
ਲੱਗ ਗਈਆਂ,
ਅੱਠ ਗੱਡੀਆਂ। ਹਾਂਜੀ।
ਲੱਗ ਗਈਆਂ ਸਰ, ਲੱਗ ਗਈਆਂ। ਅਸੀਂ ਸਰ ਆਪਾਂ ਅੱਗ 'ਤੇ ਲੱਗੇ ਸੀਗੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।